ਦੇਖੋ, ਮੈਨੂੰ ਤਾਂ ਇਨਸਾਫ ਤੋਂ ਥੋੜਾ ਉਲਟ ਜ਼ਿਆਦਾ ਲੱਗ ਰਿਹਾ ਸਿਸਟਮ ਹੈ ਨਾ। ਜਿਸ ਤਰ੍ਹਾਂ ਪਹਿਲਾਂ ਪਰਚਾ ਦੇ ਦਿੱਤਾ, ਉਹ ਪਰਚੇ ਜ਼ਮਾਨਤ ਹੁੰਦੀ, ਫਿਰ ਪਟਿਆਲੇ ਪਰਚਾ ਦੇ ਦਿੱਤਾ ਨਾ, ਤੇ ਪਟਿਆਲੇ ਤੋਂ ਬਾਅਦ ਚ ਆਪਣੇ ਅਬੋਹਰ ਹਨਾ, ਤਿੰਨ ਪਰਚੇ ਲਗਾਤਾਰ ਹੋ ਗਏ।
ਹੂੰ ਹੂੰ
ਤੇ ਉੱਥੋਂ ਕੋਈ ਨਿਆਂ ਵਾਲੀ ਗੱਲ ਲੱਗਦੀ ਤੇ ਮੈਨੂੰ ਸ਼ਾਇਦ ਤੁਹਾਨੂੰ ਤੇ ਤੁਸੀਂ ਵੀ ਸਗੋਂ ਪੱਤਰਕਾਰ ਤੋਂ ਜ਼ਿਆਦਾ ਪਤਾ ਵੀ ਮੈਨੂੰ ਲੱਗਦਾ ਨਹੀਂ ਕਿ ਕੋਈ ਨਿਆਂ ਵਾਲੀ ਗੱਲ ਹੈਗੀ ਇਹਦੇ ਵਿੱਚ, ਇਹਦੇ ਹਰਾਸਮੈਂਟ, ਪਰੇਸ਼ਾਨ ਕਰਨ ਵਾਲੀ ਗੱਲ।
ਹੂੰ ਤੁਹਾਨੂੰ ਕੀ ਲੱਗਦਾ ਕਿਉਂ ਸਰਕਾਰ ਅਜਿਹਾ ਕਰਦੀ ਹੈ? ਸਰਕਾਰ ਦੀ ਕੀ ਦੁਸ਼ਮਣੀ ਹੈ ਭਾਨੇ ਦੇ ਨਾਲ, ਜੇ ਭਾਨੇ ਨੂੰ ਇਸ ਤਰੀਕੇ ਨਾਲ ਇੱਕ ਚੋਂ ਕੱਟਿਆ, ਦੂਜੇ, ਦੂਜੇ ਤੋਂ ਤੀਜੇ 'ਚ?
ਇਹ ਤਾਂ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਕਿ ਭਾਨਾ ਇਹਨਾਂ ਵਾਸਤੇ ਐਡਾ ਖਤਰਾ ਸਰਕਾਰ ਵਾਸਤੇ ਕਿਵੇਂ ਪੈਦਾ ਹੋ ਗਿਆ ਹਨਾ। ਜੇ ਭਾਨਾ ਕੰਮ ਕਰਦਾ ਲੋਕਾਂ ਵਾਸਤੇ, ਲੋਕ ਕਹਿੰਦੇ ਸਾਡੇ ਕੰਮ ਕਰਦਾ, ਵਧੀਆ ਗੱਲ ਆ, ਲੋਕਾਂ ਦੇ ਪੈਸੇ ਬਣਾਉਂਦਾ, ਵਧੀਆ ਗੱਲ ਆ, ਪਰ ਲੋਕਾਂ ਦੀ ਗੱਲ ਦੇ ਵਿੱਚ ਸਰਕਾਰ ਆ ਕੇ ਇਸ ਚੀਜ਼ ਨੂੰ ਕਿਉਂ ਕਰ ਰਹੀ ਡਿਸਟਰਬ, ਇਹ ਗੱਲ ਦਾ ਨਹੀਂ ਪਤਾ ਕਿਉਂ ਕਰ ਰਹੇ ਆ, ਕੀ ਕਾਰਨ ਇਹਦੇ ਪਿੱਛੇ ਕੋਈ ਮਤਲਬ ਇਹ ਜਿਹੜੇ ਖੜੇ ਹੋਏ ਆ ਏਜੰਟ ਲੋਕ ਇਹ ਨੇ ਜਾਂ ਕਿ ਕੁਛ ਹੋਰ ਵਜ੍ਹਾ ਹੋਵੇ।
ਹੂੰ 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 ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਕਈ ਨੌਜਵਾਨਾਂ ਦੇ ਚਾਅ ਹੁੰਦਾ ਕਿ ਅਸੀਂ ਬਾਹਰ ਜਾਈਏ, ਪਰ ਲੱਖਾਂ ਰੁਪਇਆ ਫਸ ਜਾਂਦਾ, ਜੇ ਭਾਨੇ ਵਰਗੇ ਨੌਜਵਾਨ ਕਢਵਾ ਰਹੇ ਨੇ ਤਾਂ ਸਰਕਾਰ ਨੂੰ ਕਿਉਂ ਲੱਗਦਾ ਕਿ ਇਹ ਉਲਟ ਚੱਲਦੇ ਨੇ, ਕਾਨੂੰਨ ਨੂੰ ਹੱਥ ਦੇ ਵਿੱਚ ਲੈ ਰਹੇ?
ਮੇਰਾ ਮੇਰਾ ਮੰਨਣਾ ਹੈ ਆਪਣਾ ਪਰਸਨਲੀ ਕਿ ਸਰਕਾਰ ਨੂੰ ਸਗੋਂ ਇਹੋ ਜਿਹੇ ਬੰਦੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਗੋਂ ਇਹੋ ਜਿਹੇ ਬੰਦੇ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ, ਹਾਂ ਵੀ ਜਿਹੜਾ ਕੰਮ ਕਰ ਰਿਹਾ ਵਾ, ਚਲੋ ਘੱਟੋ ਘੱਟ ਲੋਕਾਂ ਦਾ ਕੋਈ ਫਾਇਦਾ ਭਲਾ ਕਰ ਰਿਹਾ ਬੰਦਾ ਹਨਾ, ਫਾਇਦਾ ਫਾਇਦਾ ਕਰ ਰਿਹਾ ਸੀ।
ਹੂੰ ਹੂੰ
ਭਾਨਾ ਕਹੇ ਮੈਂ ਕਰ ਰਿਹਾ, ਗੱਲ ਮੰਨਣ 'ਚ ਨਹੀਂ ਆਉਂਦੀ, ਪਰ ਲੋਕ ਇਹ ਗੱਲ ਕਹਿ ਰਹੇ ਕਿ ਸਾਡੇ ਪੈਸੇ ਵਾਪਸ ਕਰਵਾਏ।
ਹੂੰ ਹੂੰ
ਅਗਰ ਮੈਂ ਕਹਿੰਦਾ ਲੋਕ ਕਹਿੰਦੇ ਲੋਕਾਂ ਦਾ ਫਾਇਦਾ ਹੋ ਰਿਹਾ, ਤੇ ਸਰਕਾਰ ਨੂੰ ਵੀ ਜਿਹੜਾ ਵਾ ਸਗੋਂ ਉਹਨੂੰ ਉਲਟ ਬਜਾਏ ਇਸ ਦੇ ਪਰਚਾ ਦੇਣ, ਸਗੋਂ ਬੰਦੇ ਨੂੰ ਸ਼ਾਬਾਸ਼ ਦੇਣੀ ਚਾਹੀਦੀ।
ਬਈ ਤੁਸੀਂ ਆਪ ਸੇਵਾਵਾਂ ਨਿਭਾ ਚੁੱਕੇ ਹੋ ਪੰਜਾਬ ਪੁਲਿਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਪੁਲਿਸ ਦਾ ਜਿਹੜਾ ਵਤੀਰਾ ਹੈ, ਹਕੂਮਤ ਤਾਂ ਕਹਿੰਦੇ ਹੁੰਦੀ ਹੁੰਦੀ ਹੈ, ਪੰਜਾਬ ਪੁਲਿਸ ਦਾ ਪਰਸਨਲ ਕਰੀ ਬੈਠੀ ਹੈ, ਕਹਿੰਦੇ ਨੌਜਵਾਨਾਂ ਦੇ ਵਿੱਚ ਸ਼ਿਕਵਾ ਇਸ
ਹੋ ਸਕਦਾ ਜੇ ਤੁਸੀਂ ਪਹਿਲਾਂ ਗੱਲ ਗੱਲ ਕਰ ਚੁੱਕੇ, ਸਿਆਸਤ ਦਾ ਮਸਲਾ, ਸਿਆਸਤ ਦਾ ਦਬਾਅ ਹੋਵੇ, ਉਹਨਾਂ ਪ੍ਰੈਸ਼ਰ ਹੋਵੇ ਇਸ ਤਰ੍ਹਾਂ ਦਾ, ਕਿਉਂਕਿ ਜਿਹੜਾ ਮਹਿਕਮਾ ਪੁਲਿਸ ਹੈ ਇਹਦੇ ਵਿੱਚ ਕਾਫੀ ਹੱਦ ਤੱਕ ਮੈਂ ਕਈ ਵਾਰ ਦੇਖਦਾ, ਜੋ ਵਿੱਚ ਲੈ ਕੇ ਦੇਖਿਆ ਹੋਇਆ ਵੀ ਹੈ, ਜਿਹੜੀ ਰੂਲਿੰਗ ਪਾਰਟੀ ਹੋਵੇ ਉਹਦਾ ਦਬਦਬਾ ਹੁੰਦਾ ਹੀ ਹੁੰਦਾ।
ਮੈਂ ਥੱਲੇ ਆ। ਹੂੰ ਹੂੰ ਅੱਜ ਦਾ ਜਿਹੜਾ ਇਕੱਠ ਹੈ ਕੀ ਕਹਿ ਰਿਹਾ, ਲੱਖਾਂ ਦੇ ਵਿੱਚ ਨੌਜਵਾਨ ਕਹਿੰਦੇ ਪਹੁੰਚੇ ਹੋਏ ਨੇ, ਥਾਂ ਨਹੀਂ ਮਿਲਦੀ ਕਹਿੰਦੇ ਪੈਰ ਰੱਖਣ ਨੂੰ।
ਦੇਖੋ, ਅਸੀਂ ਪਿੱਛੋਂ ਚੱਲੇ ਮੈਂ ਡੇਢ ਦੋ ਘੰਟੇ ਦੇ ਪੜੇ ਹਨਾ, ਜਦੋਂ ਇਹ ਗੱਡੀ ਲਾਈ ਹੈ, ਇਹਨਾਂ ਦਾ ਘੰਟਾ ਡੇਢ ਘੰਟਾ ਇੱਥੇ ਆਉਂਦਾ ਲੱਗਿਆ, ਇਕੱਠ ਇੰਨਾ ਜ਼ਿਆਦਾ।
ਹੂੰ ਹੂੰ ਹੂੰ
ਸ਼ਾਇਦ ਇਸ ਚੀਜ਼ ਦਾ ਹੁਣ ਸਰਕਾਰ ਨੂੰ ਰਿਪੋਰਟਾਂ ਜਾਣਗੀਆਂ ਇੱਥੋਂ ਤੇ ਵਧੀਆ ਗੱਲ ਹੈ, ਥੋੜ੍ਹਾ ਸੌਫਟ ਹੋਊ ਸਰਕਾਰ ਦਾ।
ਚੌਵੀ ਭਾਰੀ ਪੈ ਸਕਦਾ ਇਸ ਵਾਰ ਫਿਰ ਪੰਜਾਬ ਸਰਕਾਰ।
ਮੈਂ ਕਿਹਾ ਸਰਕਾਰ ਨੂੰ ਚਾਹੀਦਾ ਜੇ ਤਾਂ ਥੋੜ੍ਹਾ ਜਿਹਾ ਮਤਲਬ ਇਸ 'ਤੇ ਧਿਆਨ ਦੇਣ, ਜਿਹੜੇ ਇਹ ਚੀਜ਼ਾਂ ਨਾ ਇਹ ਸਰਕਾਰ ਦੇ ਫਾਇਦੇ 'ਚ ਘੱਟ ਆ, ਨੁਕਸਾਨ ਜ਼ਿਆਦਾ ਕਰ ਰਿਹਾ।
ਹੂੰ ਹੂੰ ਗੁਰਿੰਦਰ ਸਿੰਘ ਨਗਰੇਟੇ ਵਰਗੇ ਵੀ ਕਹਿ ਰਹੇ ਸੀਗੇ ਕਿ ਅਸੀਂ ਪਟੇ ਕਰਵਾਏ ਭਾਨੇ ਦੇ, ਅਸੀਂ ਕੋਲ ਖੜੇ ਰਹੇ, ਪਰ ਪੁਲਿਸ ਨੇ ਚੱਕ ਲਿਆ, ਤੁਸੀਂ ਕਾਰਵਾਈ ਕਰਵਾਈ ਹੈ। ਤੁਹਾਨੂੰ ਕੀ ਲੱਗਦਾ ਕਿ ਅਜਿਹੇ ਲੋਕ ਕਿਉਂ ਫਿਰ ਭਾਨੇ ਵਰਗਿਆਂ ਦੇ ਉੱਤੇ ਬੋਲਦੇ ਨੇ ਕਿ ਅਸੀਂ ਆਹ ਕਰ ਰਹੇ ਹਾਂ?
ਇਹੋ ਜਿਹੇ ਲੋਕ ਸਮਾਜ ਵਾਸਤੇ ਨੁਕਸਾਨਦੇਹ ਹੁੰਦੇ ਆ।
ਹੂੰ
ਮੇਰੇ ਖਿਆਲ ਇਸ ਬੰਦੇ ਨੂੰ ਅੱਜ ਤੋਂ ਦੋ ਤਿੰਨ ਸਾਲ, ਚਾਰ ਸਾਲ ਪਹਿਲਾਂ ਵੀ ਇਹ ਚੀਜ਼ ਸਮਝਾ ਦੇਣੀ ਚਾਹੀਦੀ ਸੀ ਇਹ ਕਾਨੂੰਨ ਨੂੰ, ਸਾਨੂੰ ਨਹੀਂ ਇਹ ਗੱਲ ਪਹਿਲਾਂ ਕਾਨੂੰਨ ਸਮਝਾਉਂਦਾ, ਸ਼ਾਇਦ ਜਿਹੜੀ ਅੱਜ ਆਹ ਨੌਬਤ ਆਈ ਹੈ, ਕੱਲ੍ਹ ਜਾਂ ਜਿੱਦਾਂ ਹੁਣ ਪਰਸਨਲੀ ਹੋ ਗਿਆ ਸੀ, ਗਾਲ ਕੱਢਣ ਲੱਗ ਪਿਆ ਸੀ, ਸ਼ਾਇਦ ਇਹ ਕੱਲ੍ਹ ਤੋਂ ਗੁਰੇਜ਼ ਕਰਦਾ।
ਹੂੰ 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 ਕੀ ਲੱਗਦਾ ਕਿ ਇੱਥੋਂ ਹੁਣ ਨੌਜਵਾਨ ਕੀ ਸਿੱਖ ਕੇ ਆਣਗੇ? ਕਹਿੰਦੇ ਇਕੱਠ ਤਾਂ ਹੋ ਗਿਆ, ਨੌਜਵਾਨ ਪਹੁੰਚ ਵੀ ਗਏ, ਇੱਥੋਂ ਸਿੱਖ ਕੇ ਕੀ ਜਾਣਗੇ ਤਾਂ ਅੱਗੇ ਜਾ ਕੇ ਕੀ ਰੋਡ ਮੈਪ ਕਰਨਗੇ ਤਿਆਰ ਕਿ ਇਸ ਤਰੀਕੇ ਨਾਲ ਚੱਲਣਾ ਆਪਾਂ?
ਦੇਖੋ, ਇਹਨਾਂ ਜਥੇਬੰਦੀਆਂ ਜਿਹੜੀ ਆਪਣੇ ਸੀਨੀਅਰ ਆਗੂ ਆ, ਇਹ ਉਹ ਰੋਡ ਤਿਆਰ ਕਰ ਅਗਲਾ ਕੀ ਕਾਰਵਾਈ ਕਰਨੀ, ਹੁਣ ਭਾਨੇ ਗਾਂ ਜ਼ਮਾਨਤ ਹੁੰਦੀ ਅਗਰ ਹੁੰਦੀ ਗਾਂ ਪਰਚਾ ਫੇਰ ਪਾਉਂਦੇ ਕਿ ਨਹੀਂ ਪਾਉਂਦੇ, ਇਹ ਵੇਖਣ ਵਾਲੀ ਗੱਲ ਹੈ।
ਹੂੰ ਜੀ, ਬਹੁਤ ਸ਼ੁਕਰੀਆ ਸੁਖਵਿੰਦਰ।
ਓਕੇ ਮੈਂਬਰ ਸਾਹਿਬ, ਜ਼ਰੂਰ ਜ਼ਰੂਰ ਜ਼ਰੂਰ, ਹਾਂਜੀ ਮੈਂ ਚੱਲਿਆ ਉੱਥੇ।